ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਦਸਵੇਂ ਪਾਤਸ਼ਾਹ ਦੇ ਪੂਰੇ ਪਰਿਵਾਰ ਦੀ ਜੇ ਗੱਲ ਕਰੀਏ, ਉਹਨਾਂ ਦਾ ਅਸੀਂ ਦੇਣਾ ਦੇ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਜੋ ਸਾਡੇ ਲਈ ਨਹੀਂ, ਪੂਰੇ ਵਰਲਡ ਲਈ ਕੀਤਾ ਹੈ।
ਆਪਣੇ ਬੱਚਿਆਂ ਨੂੰ ਇਹ ਦੱਸਿਆ ਕਰੋ ਕਿ ਸਾਡੇ ਗੁਰੂ ਸਾਹਿਬਾਨ ਨੇ ਔਰ ਉਹਨਾਂ ਦੇ ਚਾਰੇ ਸਾਹਿਬਜ਼ਾਦਿਆਂ ਨੇ ਔਰ ਬੀਬੀ ਗੁਜਰ ਕੌਰ ਨੇ ਜੋ ਜੋ ਸ਼ਹੀਦੀਆਂ ਦਿੱਤੀਆਂ।
ਜੋ ਚਾਰ ਸਾਹਿਬਜ਼ਾਦਿਆਂ ਨੇ ਜੋ ਸ਼ਹਾਦਤ ਦਿੱਤੀ, ਇਹਦਾ ਦੇਣਾ ਕੋਈ ਨਹੀਂ ਦੇ ਸਕਦਾ। ਇਹ ਤਾਂ ਇੱਕ ਛੋਟੀ ਜਿਹੀ ਇੱਕ ਸਾਡੇ ਸਰਬੱਤ ਦੇ ਭਲਾ ਨੂੰ ਉਹਨਾਂ ਨੇ ਯਾਦ ਵਿੱਚ ਅੱਜ ਦੁੱਧ ਦਾ ਤੇ ਬਿਸਕਟਾਂ ਦਾ ਲੰਗਰ ਲਾਇਆ ਹੈ।
ਤੇ ਇਹ ਜਿਹੜਾ ਲੰਗਰ ਦੁੱਧ ਦਾ, ਇਹ ਮੋਤੀ ਰਾਮ ਮਹਿਰਾ ਵੱਲੋਂ ਲਗਾਇਆ ਗਿਆ ਸੀ। ਉਹਨਾਂ ਦੀ ਸੇਵਾ ਕੀਤੀ ਗਈ ਸੀ ਦੋ ਦਿਨ ਦੀ, ਜਿਨ੍ਹਾਂ ਬਦਲੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਕੋਹਲੂ ਵਿੱਚ ਪੀਸ ਪੀਸਿਆ ਗਿਆ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ, ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਇਹ ਜਿਹੜੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਹਾੜੇ ਦੇ ਦਿਨ ਚੱਲਦੇ ਨੇ, ਚਾਰ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ, ਉਹਨਾਂ ਦੇ ਦਿਨਾਂ ਨੂੰ, ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਲੰਗਰ ਜਿਹੜੇ ਉਹ ਦੁੱਧ ਦੇ ਲੰਗਰ ਲਗਾਏ ਜਾ ਰਹੇ ਨੇ। ਸੋ ਉੱਥੇ ਹੀ ਅੱਜ ਫਗਵਾੜਾ ਬੱਸ ਸਟੈਂਡ ਦੇ ਕੋਲ ਦੇਖ ਸਕਦੇ ਹੋ ਕਿ ਸੰਗਤਾਂ ਦੇ ਵੱਲੋਂ ਅੱਜ ਇਹ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਵੱਡੇ ਪੱਧਰ ਤੇ ਸੰਗਤਾਂ ਜਿੰਨੀਆਂ ਨੇ ਆਪਣੇ ਆਪਣੇ ਤਰੀਕੇ ਨਾਲ ਸਾਰੀ ਸੇਵਾ ਨਿਭਾ ਰਹੇ ਨੇ। ਉੱਧਰ ਦੇਖ ਸਕਦੇ ਹੋ ਕਿ ਗਰਮ ਦੁੱਧ ਦੇ ਨਾਲ ਨਾਲ ਜਿੰਨੀ ਸੰਗਤ ਆ ਰਹੀ ਹੈ, ਜਿੰਨੇ, ਕਿਉਂਕਿ ਫਗਵਾੜੇ ਦਾ ਇਹ ਮੇਨ ਹੱਬ ਹੈ ਜੀ, ਫਗਵਾੜੇ ਦਾ ਮੇਨ ਵੱਡਾ ਬੱਸ ਸਟੈਂਡ ਹੈ, ਜਿੱਥੋਂ ਕਿ ਰੋਜ਼ਾਨਾ ਦੀਆਂ ਹਜ਼ਾਰਾਂ ਸੰਗਤਾਂ ਇੱਥੇ ਆਉਂਦੀਆਂ ਨੇ, ਸਾਰੀਆਂ ਇੱਥੋਂ ਪ੍ਰਸ਼ਾਦ ਛਕ ਕੇ, ਲੰਗਰ ਛਕ ਕੇ ਉਸ ਤੋਂ ਬਾਅਦ ਆਪਣੇ ਕਾਰਜ ਨੂੰ ਨਿਕਲਦੇ ਨੇ। ਸੋ ਗੱਲਬਾਤ ਕਰਦੇ ਹਾਂ ਉਹਨਾਂ ਕਮੇਟੀ ਮੈਂਬਰਸ ਨਾਲ ਜਿਨ੍ਹਾਂ ਦੇ ਵੱਲੋਂ ਅੱਜ ਇਹ ਲੰਗਰ ਲਗਾਇਆ ਗਿਆ, ਗਰਮ ਦੁੱਧ ਦਾ ਲੰਗਰ ਲਗਾਇਆ ਗਿਆ, ਕਿਉਂਕਿ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੇ ਹਾਂ। ਇਹ ਪੰਜਾਬ ਹੀ ਨਹੀਂ, ਦੇਸ਼ ਹੀ ਨਹੀਂ, ਬਲਕਿ ਵਿਦੇਸ਼ਾਂ ਦੇ ਵਿੱਚ ਵੀ ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਅਸੀਂ ਮਤਲਬ ਲੰਗਰ ਲਾਇਆ ਸਾਰਿਆਂ ਨੇ ਸਾਂਝਾ, ਮਤਲਬ ਉਹਨਾਂ ਦਾ ਦਿੱਤਾ ਹੋਇਆ ਹੀ ਅਸੀਂ ਖਾ ਰਹੇ ਹਾਂ, ਅਸੀਂ ਆਪਣੇ ਕੋਲੋਂ ਕੁਝ ਨਹੀਂ ਕਰ ਰਹੇ ਹੈਗੇ, ਕਿਉਂਕਿ ਇੱਕ ਮਤਲਬ ਅਸੀਂ ਮਤਲਬ ਦੁੱਖ ਬਿਆਨ ਨਹੀਂ ਕਰ ਸਕਦੇ, ਇੱਦਾਂ ਹੀ ਕਰ ਸਕਦੇ ਹਾਂ ਤਾਂ ਮਤਲਬ ਜੋ ਵੀ ਸਾਨੂੰ ਲੱਗਾ ਵੀ ਅਸੀਂ।
ਸਭ ਕੀ ਕਹੋਗੇ ਜੀ ਅੱਜ ਲੰਗਰ ਜਿਹੜੀ ਲਗਾਇਆ ਹੋਇਆ ਤੁਸੀਂ ਤੁਹਾਡੇ ਵੱਲੋਂ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਆਹ ਅੱਜ ਦਾ ਲੰਗਰ ਆ, ਇਹ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮ- ਲਗਾਇਆ ਗਿਆ ਹੈ। ਇਹ ਸਾਡੇ ਲਈ ਬਹੁਤ ਹੀ ਲਾਸਾਨੀ ਤੇ ਕੁਰਬਾਨੀ ਜਿਹੜੀ ਛੋਟੇ ਸਾਹਿਬਜ਼ਾਦਿਆਂ ਦੀ ਆ, ਇਹ ਸਾਡੇ ਲਈ ਬਹੁਤ ਹੀ ਕਹਿਣ ਦਾ ਮਤਲਬ ਆ ਕਿ ਭਾਵਨਾ ਵੱਡੀ ਕੁਰਬਾਨੀ ਸਾਡੇ ਲਈ ਹੈਗੀ ਹੈ। ਤੇ ਇਹ ਜਿਹੜਾ ਲੰਗਰ ਦੁੱਧ ਦਾ, ਇਹ ਮੋਤੀ ਰਾਮ ਮਹਿਰਾ ਵੱਲੋਂ ਲਗਾਇਆ ਗਿਆ ਸੀ। ਉਹਨਾਂ ਦੀ ਸੇਵਾ ਕੀਤੀ ਗਈ ਸੀ ਦੋ ਦਿਨ ਦੀ, ਜਿਨ੍ਹਾਂ ਬਦਲੇ ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਕੋਹਲੂ ਵਿੱਚ ਪੀਸ ਪੀਸਿਆ ਗਿਆ ਉਹਨਾਂ ਨੂੰ, ਉਹਨਾਂ ਦੀ ਪੂਰੀ ਫੈਮਿਲੀ ਨੂੰ ਪੀਸਿਆ ਗਿਆ। ਉਹਨਾਂ ਨੂੰ ਯਾਦ ਕਰਦੇ, ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਇਹ ਸੰਗਤ ਦਾ ਲੰਗਰ ਲਗਾਇਆ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸੰਸਥਾ ਸਰਬੱਤ ਦਾ ਭਲਾ ਵੱਲੋਂ ਜਿਹੜੇ ਮਾਤਾ ਗੁਜਰ ਕੌਰ ਜੀ ਅਤੇ ਚਾਰ ਸਾਹਿਬਜ਼ਾਦਿਆਂ ਦੀ ਜਿਹੜੀ ਕਿ ਲਾਸਾਨੀ ਸ਼ਹਾਦਤ ਆ, ਉਹਨਾਂ ਨੂੰ ਅਸੀਂ ਯਾਦ ਕਰਦੇ ਹੋਏ ਸਾਡੇ ਮੈਂਬਰਾਂ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ ਹੈ। ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਜੋ ਸਾਡੇ ਲਈ ਗੁਰੂ ਮਹਾਰਾਜ ਲਈ ਕੀਤਾ, ਅਸੀਂ ਉਹਨਾਂ ਦੇ ਦਰਸਾਏ ਹੋਏ ਮਾਰਗਾਂ 'ਤੇ ਚੱਲੀਏ ਅਤੇ ਹਮੇਸ਼ਾ ਸੱਚ 'ਤੇ ਚੱਲੀਏ।
ਉਹ ਸ਼ਹਾਦਤ ਨੂੰ ਯਾਦ ਕਰਦੇ ਆ, ਲੰਗਰ ਲੱਗਦੇ ਨੇ, ਗੁਰਦੁਆਰਾ ਸਾਹਿਬ 'ਚ ਲੋਕ ਜਾਂਦੇ ਨੇ। ਕੀ ਕਹੋਗੇ, ਤੁਹਾਡੇ ਵੱਲੋਂ ਵੀ ਜਿਹੜਾ ਅੱਜ ਦੁੱਧ ਦਾ ਲੰਗਰ ਲਗਾਇਆ ਗਿਆ ਜੀ?
ਜੀ ਅੱਜ ਜ- ਬਹੁਤ ਵਧੀਆ ਉਪਰਾਲਾ ਸਾਡੇ ਮੈਂਬਰਾਂ ਵੱਲੋਂ ਜੋ ਦੁੱਧ ਦਾ ਲੰਗਰ ਲਾਇਆ, ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਔਰ ਜੋ ਸ਼ਹੀਦਾਂ ਦੀ ਦੇਣ ਅਸੀਂ ਦੇ ਨਹੀਂ ਸਕਦੇ ਆ ਕਿ ਦੇਖੋ ਜੋ ਚਾਰ ਸਾਹਿਬਜ਼ਾਦਿਆਂ ਨੇ ਜੋ ਸ਼ਹਾਦਤ ਦਿੱਤੀ, ਇਹਦਾ ਦੇਣਾ ਕੋਈ ਨਹੀਂ ਦੇ ਸਕਦਾ। ਇਹ ਤਾਂ ਇੱਕ ਛੋਟੀ ਜਿਹੀ ਇੱਕ ਸਾਡੇ ਸਰਬੱਤ ਦੇ ਭਲਾ ਨੂੰ ਉਹਨਾਂ ਨੇ ਯਾਦ ਵਿੱਚ ਅੱਜ ਦੁੱਧ ਦਾ ਤੇ ਬਿਸਕਟਾਂ ਦਾ ਲੰਗਰ ਲਾਇਆ ਹੈ। ਮੈਂ ਸਾਰੇ ਮੈਂਬਰਾਂ ਦਾ ਵੱਲੋਂ ਸਾਰਿਆਂ ਨੂੰ ਇਹ ਸ਼ਹੀਦੀ ਦਿਵਸ ਤੇ ਇਹੀ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਤੁਸੀਂ ਲੰਗਰ ਲਾਓ, ਉਹਨਾਂ ਨੂੰ ਯਾਦ ਵਿੱਚ ਕੁਝ ਨਾ ਕੁਝ ਇੱਦਾਂ ਦਾ ਉਪਰਾਲਾ ਕਰੋ ਕਿ ਆਪਾਂ ਯਾਦ ਕਰ ਸਕੀਏ ਉਹਨਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਨੀ ਵੀ ਮੇਰੀ ਸਾਧ ਸੰਗਤ ਆ ਨਗਰ ਖੇੜੇ ਦੀ, ਸਭ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਵੀ ਮੇਰੇ ਭੈਣ ਵੀਰ ਭਰਾ ਮਿਲ ਕੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਔਰ ਉਹਨਾਂ ਦੇ ਬੱਚਿਆਂ ਦੀ ਯਾਦ ਦੇ ਵਿੱਚ, ਬੀਬੀ ਗੁਜਰੀ ਜੀ ਦੀ ਯਾਦ ਵਿੱਚ ਜੋ ਵੀ ਲੰਗਰ ਲਗਾ ਰਹੇ ਹਨ, ਮੈਂ ਸਭ ਦਾ ਸ਼ੁਕਰੀਆ ਅਦਾ ਕਰਦੀ ਹਾਂ, ਕੋ ਕਿਉਂਕਿ ਉਹਨਾਂ ਨੇ ਜੋ ਵੀ ਸ਼ਹਾਦਤ ਦਿੱਤੀ ਆ ਔਰ ਜੋ ਸ਼ਹੀਦੀ ਦਿਹਾੜਾ ਆ, ਉਹਨੂੰ ਯਾਦ ਰੱਖਦੇ ਹੋਏ ਆਪਣੇ ਗੁਰੂ ਸਾਹਿਬਾਨ ਦੀਆਂ ਕੁਰਬਾਨੀਆਂ ਨੂੰ ਔਰ ਉਹਨਾਂ ਦੀ ਯਾਦ ਵਿੱਚ ਲੰਗਰ ਲਗਾ ਰਹੇ ਆ। ਤੇ ਸੋ ਕਿ ਸਮਸਤ ਜੋ ਵੀ ਪੰਜਾਬ ਦੇ ਵਿੱਚ ਜਿੰਨੀ ਵੀ ਮੇਰੇ ਭੀੜ ਭਰਾ ਆ, ਸਭ ਨੂੰ ਆਪਣੇ ਬੱਚਿਆਂ ਨੂੰ ਇਹ ਦੱਸਿਆ ਕਰੋ ਕਿ ਸਾਡੇ ਗੁਰੂ ਸਾਹਿਬਾਨ ਨੇ ਔਰ ਉਹਨਾਂ ਦੇ ਚਾਰੇ ਸਾਹਿਬਜ਼ਾਦਿਆਂ ਨੇ ਔਰ ਬੀਬੀ ਗੁਜਰ ਕੌਰ ਨੇ ਜੋ ਜੋ ਸ਼ਹੀਦੀਆਂ ਦਿੱਤੀਆਂ ਔਰ ਕੌਮ ਨੂੰ ਬਚਾਇਆ ਔਰ ਇਸ ਕੌਮ ਨੂੰ ਨਸ਼ੇ ਮੁਕਤ ਕੀਤਾ ਜਾਵੇ। ਅਸੀਂ ਇਹ ਸਭ ਲਈ ਦੁਆ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਮ ਆਦਮੀ ਪਾਰਟੀ ਤੋਂ ਆਗੂ ਦਲਜੀਤ ਰਾਜੂ ਹੁਣੀ ਸਾਡੇ ਨਾਲ ਨੇ, ਜਿਨ੍ਹਾਂ ਦੇ ਵੱਲੋਂ ਅੱਜ ਸਾਰੀ ਸੇਵਾ ਨਿਭਾਈ ਜਾ ਰਹੀ ਹੈ, ਨਾਲ ਉਹਨਾਂ ਦੇ ਸਪੋਰਟਰਸ ਨੇ। ਸਭ ਕੀ ਕਹੋਗੇ, ਗੁਰੂ ਸਾਹਿਬ ਦੀ ਏਡੀ ਵੱਡੀ ਸ਼ਹਾਦਤ ਸੀਗੀ, ਆਪਣੇ ਚਾਰ ਪੁੱਤਰ ਵਾਰ ਦਿੱਤੇ ਸਾਡੇ ਉੱਤੇ ਕਿ ਅਸੀਂ ਲੋਕ ਇੱਕ ਵਧੀਆ ਜ਼ਿੰਦਗੀ ਜਿਉ ਸਕੀਏ।
ਅ, ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਦੁੱਧ ਦਾ ਲੰਗਰ ਲਾਇਆ ਗਿਆ ਤੇ ਬਿਸਕੁਟਾਂ ਦਾ, ਇਹ ਸਰਬੱਤ ਦੇ ਭਲੇ ਸੁਸਾਇਟੀ ਵੱਲੋਂ ਲਾਇਆ ਗਿਆ। ਇਹਦਾ ਮਕਸਦ ਇਹ ਆ ਵੀ ਅਸੀਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ, ਨਾ ਅਸੀਂ ਉਹਨਾਂ ਲਈ ਕੁਝ ਕਰ ਸਕਦੇ ਹਾਂ। ਇਹ ਵੀ ਉਹਨਾਂ ਦੇ ਦਿੱਤੇ ਹੋਈ ਮਾਇਆ ਵਿੱਚੋਂ ਹੀ ਜਿਹੜਾ ਲੰਗਰ ਲਾਇਆ ਗਿਆ। ਇਹ ਸਾਰੇ ਇਹ ਜਿਹੜੀ ਅੱਜ ਦੇ ਦਿਨ ਚੱਲ ਰਹੇ, ਸ਼ਹੀਦੀ ਦਿਨ ਚੱਲਦੇ ਆ, ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਇਹ ਦਸਵੇਂ ਪਾਤਸ਼ਾਹ ਦੇ ਪੂਰੇ ਪਰਿਵਾਰ ਦੀ ਜੇ ਗੱਲ ਕਰੀਏ, ਉਹਨਾਂ ਦਾ ਅਸੀਂ ਦੇਣਾ ਦੇ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਜੋ ਸਾਡੇ ਲਈ ਨਹੀਂ ਪੂਰੇ ਵਰਲਡ ਲਈ ਕੀਤਾ ਹੈ। ਉਹਦੇ ਵਿੱਚੋਂ ਹੀ ਅੱਜ ਇਹ ਉਪਰਾਲਾ ਕੀਤਾ, ਕੋਸ਼ਿਸ਼ ਕੀਤੀ ਆ ਵੀ ਦੁੱਧ ਦਾ ਤੇ ਬਿਸਕੁਟ ਦਾ ਲੰਗਰ ਲਾਈਏ। ਔਰ ਅਸੀਂ ਇਹ ਜਿਹੜਾ ਲੰਗਰ ਆ ਸਵੇਰੇ ਗਿਆਰਾਂ ਵਜੇ ਤੋਂ ਸ਼ੁਰੂ ਕੀਤਾ, ਜਿੰਨਾ ਦੇਰ ਉਹ ਮਾਲਕ ਚਲਾਊਗਾ ਉਨਾ ਦੇਰ ਕਰਾਂਗੇ, ਜਿੰਨਾ ਦੇਰ ਵੀ ਉਹ ਕਰਾਊਗਾ ਸੇਵਾ ਕਰੋ।
ਸੋ ਦੇਖ ਸਕਦੇ ਹੋ ਜਿੱਥੇ ਕਿ ਅੱਜ ਫਗਵਾੜਾ ਬੱਸ ਸਟੈਂਡ ਤੇ ਖੜੇ ਆ, ਫਗਵਾੜਾ ਮੇਨ, ਫਗਵਾੜੇ ਦਾ ਮੇਨ ਹੱਬ ਇਹ ਜਗ੍ਹਾ, ਅ, ਰੋਜ਼ਾਨਾ ਹਜ਼ਾਰਾਂ ਸੰਗਤਾਂ ਜਿਹੜੀ ਲੰਘ ਕੇ ਜਾਂਦੀਆਂ ਨੇ ਇੱਥੇ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਜਿਹਦੇ ਵੱਲੋਂ ਸਾਡੇ ਵੱਲੋਂ ਚਾਹ ਦਾ ਤੇ ਬਿਸਕੁਟ ਦਾ ਲੰਗਰ ਲਗਾਇਆ ਗਿਆ ਹੈ। ਠੀਕ ਹੈ ਜੀ, ਤੇ ਅਸੀਂ ਬਹੁਤ ਆਪਣੇ ਆਪ ਨੂੰ ਮਤਲਬ ਮੰਨਦੇ ਹਾਂ ਕਿ ਅਸੀਂ ਇਸ ਸੇਵਾ ਦੇ ਵਿੱਚ ਭਾਗੀਦਾਰ ਹੋਏ ਹਾਂ।